Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਅੱਜ ਪੂਰਨਮਾਸੀ ਦਾ ਦਿਹਾੜਾ ਹੈ ਤਾਂ ਅੱਜ ਦਾ ਬਲੌਗ ਹੈਗਾ ਪੂਰਨਮਾਸੀ ਤੇ ਤੂਤਾਂ ਵਾਲਾ ਖੂਹ ਪਾਤਸ਼ਾਹੀ ਦਸਵੀਂ, ਜਿੱਥੇ ਭਾਈ ਭੁਪਿੰਦਰ ਸਿੰਘ ਜੀ ਖਾਲਸਾ ਜੀ ਸੇਵਾ ਨਿਭਾ ਰਹੇ ਨੇ ਤੇ ਬੜਾ ਖੁਸ਼ ਨਸੀਬ ਅੱਜ ਦਿਨ ਚੜਿਆ ਬਾਬਾ ਜੀ ਦੀ ਕਿਰਪਾ ਨਾਲ। ਉਹਨਾਂ ਨੇ ਸਾਨੂੰ ਅੱਜ ਆਪ ਦੇ ਨਾਲ ਆਰਤੀ ਤੇ ਬੁਲਾਇਆ। ਅਸੀਂ ਗੁਰੂ ਬੈ ਸਾਹਿਬਾਨ ਦਾ ਕੋਟ ਕੋਟ ਸ਼ੁਕਰਾਨਾ ਕਰਦੇ ਹਾਂ। ਬਲੌਗ ਨਾਲ ਜਰੂਰ ਜੁੜੇ ਰਹੋ। ਹੁਣ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਤੇ ਅੱਜ ਬਲੌਗ ਛੋਟਾ ਹੀ ਰੱਖਾਂਗੇ, ਲੰਬਾ ਨਹੀਂ ਲੈ ਕੇ ਜਾਵਾਂਗੇ, ਕਿਉਂਕਿ ਅੱਜ ਪੂਰਨਮਾਸੀ ਦਾ ਦਿਹਾੜਾ ਵਾ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋ ਕੇ ਤੇ ਮਹਾਰਾਜ ਦੀ ਚਰਨ ਅਸੀਸ ਝੁਕਾ ਕੇ ਆਰਤੀ ਦੀ ਆਰਤੀ ਸ਼ੁਰੂ ਜ਼ਰੂਰ ਕਰਾਂਗੇ ਤੇ ਤੁਹਾਨੂੰ ਵੀਡੀਓ ਜ਼ਰੂਰ ਦਿਖਾਵਾਂਗੇ। ਬਲੌਗ ਨਾਲ ਜੁੜੇ ਰਹੋ। ਲਓ ਜੀ, ਆਪਾਂ ਹੁਣ ਇੱਥੇ ਆ ਗਏ ਤੂਤਾਂ ਵਾਲਾ ਖੂਹ gurdwara pind mansurana ਤੇ ਸਾਹਮਣੇ gurdwara ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਜਾ ਰਹੇ ਨੇ। ਫਿਰ ਆਪਾਂ ਕਰਾਂਗੇ ਆਰਤੀ ਉੱਥੇ ਜਾ ਕੇ ਤੇ ਬਾਬਾ ਜੀ ਦਾ ਮੈਂ ਕੋਟ ਕੋਟ ਸ਼ੁਕਰਾਨਾ ਜੋ ਸੇਵਾ ਬਖਸ਼ੀ ਆ, ਤੁਹਾਨੂੰ ਦਰਸ਼ਨ ਦੀਦਾਰ ਕਰਾਉਨੇ ਆ।
ਇਹ ਮਾਇਆ ਮੋਹਣੀ ਦੇ ਏਕ ਭਰਮ ਭੁਲਾਇਆ, ਮਾਇਆ ਤਾਂ ਮੋਹਣੀ ਤਨੇ ਕੀਤੀ ਜਿਸ ਰੋਲੀ ਪਾਈਆ, ਪ੍ਰਵਾਨ ਕੀਤਾ ਤਿਸ ਵਿੱਚ ਮਨ ਪਿਆਰੇ ਤੂੰ ਸਦਾ ਸਭ ਵਾਲੇ ਅਗੰਮ ਗੋਚਰਾ ਤੇਰਾ ਅੰਤ ਨਾ ਪਾਇਆ, ਅੰਤ ਨਾ ਪਾਇਆ ਕਿ ਨਹੀਂ ਤੇਰਾ ਆਪਣਾ ਆਪ ਜਾਣੈ ਵੇਖੈ ਸਭ ਸੁਣੈ ਜਿਸ ਕਰਤਾ ਪਾਇਆ।
ਲਓ ਜੀ, ਆਪਾਂ ਪਹੁੰਚੇ ਤੂਤਾਂ ਵਾਲਾ ਖੂਹ, ਚੜ੍ਹਦੀ ਕਲਾ ਦੇ ਨਿਸ਼ਾਨ ਸਾਹਿਬ, gurdwara ਤੂਤਾਂ ਵਾਲਾ ਖੂਹ ਜੋ ਪਿੰਡੋਂ ਬਾਹਰੋਂ ਬਾਹਰ ਸੰਗਤਾਂ ਵੀ ਆਉਣਗੀਆਂ, ਹਜੇ ਭੋਗ ਪੈਣੇ ਆ।
ਕਹਿ ਨਾਨਕ ਤੂੰ ਸਦਾ ਅਗੰਮ ਤੇਰਾ ਅੰਤ ਨਾ ਪਾਇਆ।
ਦਰਸ਼ਨ ਦੀਦਾਰ ਕਰਾਉਣੇ ਤੁਹਾਨੂੰ ਸਾਰਿਆਂ ਨੂੰ।
ਜਿਹਨੇ ਆਇਆ ਪਵਿੱਤ ਮਾਤਾ ਪਿਤਾ ਕੁਟੰਬ ਸਾਹਿਬ ਸਿਉ ਪਵਿੱਤ ਸੰਗਤ ਸਬਾਈਆਂ ਕਹਿਦੇ ਪਵਿੱਤ ਸੁਣਦੇ ਪਵਿੱਤ ਸੇ ਪਵਿੱਤ ਤੇ ਆਇਆ ਕਾਮੀ ਸਹਿਜ ਨਾ ਉਪਜੈ ਬਿਨ ਸਹਸੈ ਸਹਜ ਨਾ ਸਹਸਾ ਨਾ ਜਾਏ, ਬਿਨ ਸਹਜੇ ਸਹਸਾ ਨਾ ਜਾਏ, ਨਾ ਸਹਸਾ ਨਾ ਜਾਏ ਸਹਸਾ ਕਿਤ ਸੰਜਮ ਰਹੇ ਕਰਮ ਖੁਆਏ, ਸਹਿਜ ਜੀਵ ਮਲੀਨ ਹੈ ਕਿਤ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੋ। ਬਾਹਰੋਂ ਨਿਰਮਲ ਜੀਉ ਤਾਂ ਮੈਂ ਤਿਨੀ ਜਨਮ ਜੂਏ ਹਾਰਿਆ, ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ ਮਾਰ ਮਨੋ ਸਾਰਿਆ। ਕਹਿ ਨਾਨਕ ਜਨ ਸੱਚ ਤਜਿਆ ਕੂੜੇ ਲਾਗੇ ਤਿਨੀ ਜਨਮ ਜੂਏ ਹਾਰ ਖਟਿਆ ਭਲੇ ਸੇ ਵਣਜਾਰੇ। ਕਹਿ ਨਾਨਕ ਜਨ ਮਨ ਨਿਰਮਲ ਸਦਾ ਰਹੇ ਗੁਰ ਨਾਲੇ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ ਹੋਵੇ ਦਾ ਸਨਮੁਖ ਸਿੱਖ ਸਿੱਖ ਕੋਈ ਜੀਉ ਰਹੇ ਗੁਰ ਨਾਲੇ। ਗੁਰ ਕੇ ਚਰਨ ਹਿਰਦੇ ਧਿਆਏ ਅੰਤਰ ਆਤਮੇ ਸਮਾਲੇ। ਆਪ ਸੱਚ ਸਦਾ ਰਹੇ ਪਰਨੇ ਗੁਰ ਬਿਨ ਔਰ ਨ ਜਾਣੈ ਕੋਏ। ਸਤਿਗੁਰ ਤੇ ਰਾਹ ਜਾਣੀ ਹਰ ਹਰ ਜਪਿ ਹੋ ਜੀਉ ਦਾ ਰਹਾ ਕਟਿ ਦਿਹਾੜੀ। ਏ ਅੰਤ ਨਾ ਮਿਲਿਆ ਜਨ ਆਪੇ ਭਾਣਾ। ਕਹਿ ਨਾਨਕ ਅਰਦਾਸ ਮੇਰੀ ਮਨ ਹੋਆ ਵਣਜਾਰਾ। ਆਦਤ ਪਾਏ ਪੱਲੇ ਪੀਏ ਆਦਤ ਤੌਰ ਨ ਟੁੱਟਣ ਲਾਗੇ ਆਏ ਇਹ ਆਦਤ ਕਰਮੀ ਪਾਈ।
ਗਗਨ ਮੈਂ ਥਾਲ ਰਵ ਚੰਦ ਦੀਪ ਬਲੇ ਤਾਰ ਮਨ ਜਨਕ ਮੋਤੀ। ਧੂਪ ਮਲਿਆ ਲੋਕ ਬਲ ਜਬਰੋ ਬਲੇ ਸਗਲ ਬਲ ਰਾਇ ਗੁਰ ਜੋਤੀ। ਆਰਤੀ ਹੋਏ ਭਵ ਮਰਨਾ ਤੇਰੀ ਆਰਤੀ ਅਨਾਹਦ ਸ਼ਬਦ ਬਾਜੰਤ ਤੇਰੀਆ। ਸਹਿਸ ਪਾਵਨੈ ਮਨ ਲੈ ਲੈ ਦੋਇ ਕੋ ਸਹਿਸ ਮੂਰਤ ਸਭ ਮਹਿ ਜੋਤ ਜੋਤ ਹੈ ਸੋਇ ਜਿਸ ਕਾ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭ। ਰਾਮਦਾਸ ਹੈ ਸਹਾਇ ਅਰਜਨ ਹਰਿ ਗੋਬਿੰਦ ਨੋ ਸਿਮਰੋ ਸਿਮਰ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਤਿਨ ਡਿਠੇ ਸੁਖ ਜਾਏ। ਆਏ ਇਸ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀ ਧਾਜੀ ਪਿਤਾ ਪੰਥ ਦੇ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਜੋਤ। ਸ੍ਰੀ ਵਾਹਿਗੁਰੂ ਸਾਹਿਬ ਜੀ। ਲੋਕ ਬੰਦਨ ਅੰਕ ਵਾਰ ਸਰਬ ਕਲਾ ਸਮਰਥ। ਨੂਰਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਭਏ ਕਿਰਪਾਲ ਸੁਆਮੀ ਮੇਰੇ ਤਿਤ ਸਾਚੈ ਰਹਾਉ। ਤਿਸ ਕੇ ਸਰਣੀ ਉਬਰੈ ਭਾਏ, ਜਿਨ ਰਚਿਆ ਸਭ ਕੋਏ। ਕਰਨ ਕਾਰਨ ਸਮਰੱਥ ਸੋ ਭਾਈ, ਸੱਚੈ ਸੱਚੀ ਸੋਏ। ਨਾਨਕ ਪ੍ਰਭੂ ਧਿਆਈਐ ਭਾਈ, ਮਨ ਤਨ ਸੀਤਲ ਹੋਏ। ਤਿਸ ਕੇ ਸਰਣੀ ਉਬਰੈ ਭਾਈ, ਜਿਨ ਰਚਿਆ ਸਭ ਕੋਏ। ਕਰਨ ਕਾਰਨ ਸਮਰੱਥ ਸੋ ਭਾਈ, ਸਚੈ ਸਚੀ ਸੋਏ।
ਜਗ ਹੈ ਕੀਓ ਹਟਤਾਰ। ਹਰ ਕੇ ਚਰਨ ਰਜੈ ਉਰ ਧਾਰ। ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਬਿਖ ਕਾਟਣ ਹਾਰ। ਰਹਾਉ। ਤਿਸ ਕੇ ਸਰਣੀ ਉਬਰੈ ਭਾਏ, ਜਿਨ ਰਚਿਆ ਸਭ ਕੋਏ। ਕਰਨ ਕਾਰਨ ਸਮਰੱਥ ਸੋ ਭਾਈ, ਸੱਚੈ ਸੱਚੀ ਸੋਏ। ਨਾਨਕ ਪ੍ਰਭੂ ਧਿਆਈਐ ਭਾਈ, ਮਨ ਤਨ ਸੀਤਲ ਹੋਏ। ਤਿਸ ਕੇ ਸਰਣੀ ਉਬਰੈ ਭਾਈ, ਜਿਨ ਰਚਿਆ ਸਭ ਕੋਏ। ਕਰਨ ਕਾਰਨ ਸਮਰੱਥ ਸੋ ਭਾਈ, ਸੱਚੈ ਸੱਚੀ ਸੋਏ। ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾ ਬਹੁਤ ਹੀ ਸੋਹਣਾ ਸਥਾਨ ਆ gurdwara ਤੂਤਾਂ ਵਾਲਾ ਖੂਹ। ਤੇ ਹੁਣ ਸੰਗਤਾਂ ਆਈ ਜਾਣਗੀਆਂ ਤੇ ਪ੍ਰਸ਼ਾਦਾ ਪਾਣੀ ਛਕਣਗੀਆਂ। ਇਹ ਉੱਪਰਲਾ ਵਿਊ ਆ ਤੇ ਉਹ ਨਿਸ਼ਾਨ ਸਾਹਿਬ ਆ, ਗੁਰੂ ਸਾਹਿਬ ਦੀ ਨਿਸ਼ਾਨੀ, ਤੇ ਖੇਤਾਂ ਦੇ ਵਿੱਚ ਆ।
ਤੇ ਸਾਰੇ ਜਾਣੇ ਜ਼ਰੂਰ ਜਦੋਂ ਲੰਘਦੇ ਕਰਦੇ ਹੋਵੋਗੇ ਤਾਂ ਪਿੰਡ ਮਨਸੂਰਾਂ, ਜ਼ਿਲ੍ਹਾ ਲੁਧਿਆਣਾ, ਪੱਖੋਂ ਰੋਡ ਤੇ gurdwara ਸਥਿਤ ਹੈ, ਤੇ ਤੁਸੀਂ ਦਰਸ਼ਨ ਦਾ ਜ਼ਰੂਰ ਕਰਨੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਇਸ਼ਨਾਨ ਕਰਕੇ ਗਏ ਸੀ, ਜਿਹੜੇ ਇਸ਼ਨਾਨ ਦੇ ਨਾਲ ਅੱਜ ਲੋਕ ਲੋਕਾਂ ਦੇ ਲੱਖਾਂ ਹੀ ਦੁੱਖ ਦੂਰ ਹੋ ਰਹੇ ਨੇ। ਉਹ ਉਹ ਤੁਹਾਨੂੰ ਖੂਹ ਦੇ ਦਰਸ਼ਨ ਵੀ ਕਰਾਉਣੇ ਤੇ ਨਿਸ਼ਾਨੀ ਤੇ ਮੈਂ ਕਰਾਈ ਦਿੱਤੇ, ਤੇ ਤੁਸੀਂ ਜ਼ਰੂਰ ਪਹੁੰਚੋ ਉੱਥੇ। ਤੇ ਇੱਕ ਜ਼ਰੂਰ ਬੇਨਤੀ ਲਾਉਣਾ, ਜਿਹਨੇ ਵੀ ਸੇਵਾ ਭਾਵਨਾ ਪਾਉਣੀ ਹੋਵੇ ਗੁਰੂ ਘਰ ਵਾਸਤੇ ਜ਼ਰੂਰ ਪਾਇਓ, ਕਿਉਂਕਿ ਇੱਥੇ ਗੋਮੜ ਸਾਹਿਬ ਦੀ ਬਹੁਤ ਜ਼ਿਆਦਾ ਲੋੜ ਆ। ਇੱਥੇ ਗੋਮੜ ਸਾਹਿਬ ਹੈ ਨਹੀਂ, ਸਿਰਫ ਨਿਸ਼ਾਨ ਸਾਹਿਬ ਆ ਮਹਾਰਾਜ ਦਾ। ਗੋਮੜ ਸਾਹਿਬ ਦੀ ਵੀ ਸੇਵਾ ਮੈਂ ਕਹਿੰਦਾ ਵਾਹਿਗੁਰੂ ਦੀ ਕਿਰਪਾ ਨਾਲ ਛੇਤੀ ਛੇਤੀ ਵਰਤਿਆ ਜਾਵੇ ਤੇ ਮਹਾਰਾਜ ਦੀ ਹੋਰ ਚੜ੍ਹਦੀ ਕਲਾ ਦੀ ਨਿਸ਼ਾਨੀ ਮਹਿਸੂਸ ਹੋਵੇ ਸਾਨੂੰ। ਤੁਹਾਨੂੰ ਖੂਹ ਦੇ ਦਰਸ਼ਨ ਕਰਾਉਣਾ। ਲੋ ਜੀ, ਹੁਣ ਆਪਾਂ ਬਲੌਗ ਦੀ ਕਰਨ ਲੱਗਿਆ ਸਮਾਪਤੀ। ਕੀਰਤਨ ਹੋ ਗਿਆ, ਸਮਾਪਤੀ ਹੋ ਚੁੱਕੀ ਆ। ਤੇ ਸਾਰੇ ਜਾਣੇ ਕਮੈਂਟ 'ਚ ਵਾਹਿਗੁਰੂ ਲਿਖ ਕੇ ਆਪਣੀ ਜ਼ਰੂਰ ਹਾਜ਼ਰੀ ਲਵਾਇਓ ਤੇ ਜਲਦ ਤੋਂ ਜਲਦ ਨਵਾਂ ਬਲੌਗ ਜ਼ਰੂਰ ਫੇਰ ਸ਼ੁਰੂ ਕਰਾਂਗੇ। ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।